5:45 ਵਜੇ ਦੀ ਘਟਨਾ ਜੀ। ਮੈਂ ਅੰਦਰ ਬੈਠਾ ਸੀ ਦਫ਼ਤਰ 'ਚ ਜੀ, ਦੋ ਬੰਦੇ ਆਏ, ਉਹਨਾਂ ਨੇ ਮੋਟਰਸਾਈਕਲ ਰੋਕ ਲਿਆ, ਮੂੰਹ ਬੰਨੇ ਸੀਗੇ ਜੀ। ਤੇ ਪਹਿਲਾਂ ਟੈਂਕੀ ਵੱਲ ਨੂੰ ਗਏ ਪਾਣੀ ਪੀਣ ਨੂੰ, ਫਿਰ ਸ਼ੀਸ਼ੇ ਥਾਣੀ ਝਾਕ ਕੇ ਤੇ ਅੰਦਰ ਨੂੰ ਕਈ ਆ ਗਏ ਤੇ ਮੇਰੇ ਤੇ ਹਮਲਾ ਕਰਤਾ ਜੀ। ਮੈਂ ਭਿੜਿਆ ਵੀ ਨਾਲ, ਪਰ ਜੀ ਉਹ ਦੋ ਜਾਣੇ ਸੀਗੇ ਤੇ ਉਹਨੇ ਮੇਰੇ ਇੱਕ ਇੱਥੇ ਕੁਹਾੜੀ ਮਾਰੀ, ਮੂੰਹ ਤੇ ਮਾਰੀ ਗਿਆ। ਫਿਰ ਜੀ ਮੈਂ ਉਹਨਾਂ ਨੂੰ ਚਕਮਾ ਦੇਣ ਵਾਸਤੇ ਗੇਟ ਵੱਲ ਨੂੰ ਆਇਆ ਵੀ ਚਾਬੀ ਉੱਥੇ ਪਈ ਹੈ ਗੱਲੇ ਦੀ। ਉਹ ਸੈਂਪਲ ਵਾਲੇ ਡੱਬਿਆਂ ਨੂੰ ਪਾਸੇ ਕੀਤਾ ਤੇ ਉਹ ਬੰਦਾ ਜਿਹੜਾ ਮੈਂ ਸੋਚਿਆ ਵੀ ਬਾਹਰ ਭੱਜ ਜੂਗਾ, ਉਹ ਹੀ ਆ ਕੇ ਬਾਹਰ ਮੂਹਰੇ ਖੜ੍ਹ ਗਿਆ ਜੀ ਤੇ ਫਿਰ ਭੱਜਣ ਨਹੀਂ ਦਿੱਤਾ ਜੀ। ਫਿਰ ਮੈਨੂੰ ਚਾਬੀ ਦੱਸਣੀ ਪਈ ਜੀ ਤੇ ਉਹ ਲੈ ਗਏ, ਸਾਰਾ ਕੈਸ਼ ਹੀ ਲੈ ਗਏ ਜੀ। ਜਿਹੜਾ ਕੱਲ੍ਹ ਪਰਸੋਂ ਰਾਤ ਦਾ ਪਿਆ ਸੀ ਉਹ ਵੀ ਲੈ ਗਏ ਤੇ ਜੀ ਜਿਹੜਾ ਦਿਨ ਦਾ ਸਾਰਾ ਪਿਆ ਸੀ ਉਹ ਵੀ ਲੈ ਗਏ।
ਇਹ ਨਹੀਂ ਜੀ, ਆਪਣੇ ਕੱਲ 5:30 ਵਜੇ ਸ਼ਾਮ ਨੂੰ ਤਕਰੀਬਨ 5:50 ਤੇ ਹੋਈ ਹੈ ਜੀ ਸਹੀ ਵਾਰਦਾਤ। 5:50 ਤੇ ਮੁੰਡਾ ਉਸ ਵੇਲੇ 10 ਕੁ ਮਿੰਟ ਲਈ ਇਕੱਲਾ ਰਹਿ ਗਿਆ। ਪਹਿਲਾਂ ਵਾਲਾ ਮੁੰਡਾ ਦੀ ਸ਼ਿਫਟ ਚੇਂਜ ਹੁੰਦੀ ਸਾਡੀ ਉਸ ਵੇਲੇ, ਉਹ ਚਲਿਆ ਗਿਆ ਘਰ ਨੂੰ ਤੇ ਦੂਜੇ ਦੋ ਬੰਦੇ ਆਉਣੇ ਸੀ ਉਸ ਵੇਲੇ ਜੀ। ਉਹ ਕੋਈ 5-10 ਮਿੰਟ ਲੇਟ ਹੋ ਗਏ ਆਉਣ 'ਚ ਤੇ ਮੁੰਡਾ ਇਕੱਲਾ ਸੀ। ਉਸ ਟਾਈਮ ਬੰਦੇ ਦੋ ਆਏ ਆ ਜੀ, ਉਹਨਾਂ ਕੋਲ ਹਥਿਆਰ ਸੀਗੇ, ਇੱਕ ਕੁਹਾੜੀ ਫੜੀ ਹੋਈ ਸੀ ਤੇ ਇੱਕ ਕੋਲੇ ਸ਼ਾਇਦ ਕੁਛ ਨਹੀਂ ਸੀਗਾ। ਮਤਲਬ ਇਹਨੂੰ ਆਫਿਸ ਦੇ ਵਿੱਚ ਹੀ ਉਹਨਾਂ ਨੇ ਮਾਰ ਕਟਾਈ ਕੀਤੀ, ਇਹਦੇ ਸੱਟਾਂ ਸੁੱਟਾਂ ਮੁੰਡੇ ਦੇ ਕੁਛ ਲੱਗੀਆਂ ਸਾਡੇ ਗੁੱਝੀਆਂ ਕਾਫੀ ਤੇ 1 ਲੱਖ ਰੁਪਏ ਦੇ ਕਰੀਬ ਇਹਦੇ ਕੋਲੇ ਪੇਮੈਂਟ ਸੀ ਉਸ ਵੇਲੇ, ਉਹ ਖੋਹ ਕੇ ਲੈ ਗਏ ਜੀ। ਆਪਣੇ ਪੰਪ ਤੇ ਇਹ ਇਸ ਮਹੀਨੇ 'ਚ ਸਮਝ ਲਓ ਤੁਸੀਂ ਤੀਜੀ ਵਾਰ ਵਾਰਦਾਤ ਹੋ ਗਈ ਹੈ ਜੀ।
ਇਸ ਤੋਂ ਪਹਿਲਾਂ ਜਿਹੜੀ ਵਾਰਦਾਤ ਹੋਈ ਸੀ, ਉਹ ਬੰਦੇ ਕੋਈ ਫੜੇ ਗਏ ਸੀ ਕਿ ਨਹੀਂ ਫੜੇ ਗਏ?
ਉਹ ਬੰਦੇ ਨਾਲ ਜੀ ਅਸੀਂ ਸਰਚ ਵੀ ਕਰ ਲਏ ਸੀ, ਖੋਸਾ ਕੋਟਲਾ ਤੋਂ ਬੰਦੇ ਸੀਗੇ ਉਹ। ਅਸੀਂ ਆਪ ਖੁਦ ਕੈਮਰਿਆਂ ਤੋਂ ਗਾਂਹ ਦੀ ਗਾਂਹ ਜਾ ਕੇ ਉਹ ਬੰਦੇ ਫੜ ਲਏ ਸੀ, ਪਰ ਉਹ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਤੇ।
ਹੁਣ ਕੀ ਲੱਗਦਾ, ਜਿਵੇਂ ਤੁਸੀਂ ਕੈਮਰੇ ਦੇਖ ਰਹੇ ਹੋ, ਲੱਗਦਾ ਕਿ ਬੰਦਿਆਂ ਦਾ
ਹੁਣ ਬੰਦਿਆਂ ਦਾ ਹੁਣ ਅਸੀਂ ਤਾਂ ਸਵੇਰ ਦੇ ਇਸੇ ਕੰਮ 'ਚ ਹੀ ਲੱਗੇ ਹੋਏ ਆ ਜੀ। ਅਸੀਂ ਤਾਂ ਬਹੁਤ ਹੋਪਫੁੱਲ ਆ ਵੀ ਕਿਸੇ ਤਰੀਕੇ ਨਾਲ ਬੰਦਿਆਂ ਦਾ ਕੋਈ ਕਲੂ ਮਿਲ ਜੇ, ਪਰ ਸਾਨੂੰ ਪ੍ਰਸ਼ਾਸਨ ਤੋਂ ਬਹੁਤ ਘੱਟ ਉਮੀਦ ਆ ਵੀ ਕਿਉਂਕਿ ਪਹਿਲਾਂ ਕੋਈ ਕਾਰਵਾਈ ਹੋਈ ਨਹੀਂ ਸੀ, ਹੁਣ ਵੀ ਨਾ ਉਮੀਦ ਆ ਉਸ ਗੱਲ ਦੇ ਵਿੱਚ। ਅਸੀਂ ਤਾਂ ਮੰਗ ਕਰਦੇ ਆ ਵੀ ਕਿਸੇ ਤਰੀਕੇ ਵੀ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਕੱਲ੍ਹ ਸਾਡੇ ਮੁੰਡੇ ਦਾ ਜਿਵੇਂ ਇੰਨਾ ਹਮਲਾ ਹੋਇਆ, ਇਹਦੀ ਜਾਨ ਵੀ ਜਾ ਸਕਦੀ ਸੀ।
ਨਹੀਂ ਲੱਗਦਾ ਨਹੀਂ ਵੀ ਜਿਵੇਂ ਤੁਸੀਂ ਦੱਸਿਆ ਕਿ 5 ਵਜੇ ਦੀ ਘਟਨਾ, ਦਿਨ ਦਿਹਾੜੀ ਐਡੀ ਵਾਰਦਾਤ ਨੂੰ ਅੰਜਾਮ ਦੇਣਾ, ਬੇਖੌਫ ਹੋ ਕੇ ਜਿਹੜੇ ਲੋਕ ਕਰਦੇ,
ਹਾਂ ਜੀ, ਮਾੜੇ ਹਾਲਾਤ ਆ ਜੀ, ਬਹੁਤ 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 ਮਾੜੇ ਹਾਲਾਤ ਆ ਜੀ। ਬੰਦਿਆਂ ਦੇ ਹੌਸਲੇ ਬਹੁਤ ਵਧੇ ਹੋਏ ਆ, ਉਹਨਾਂ ਨੂੰ ਤਾਂ ਕੋਈ ਪਰਵਾਹ ਹੀ ਨਹੀਂ ਹੈਗੀ। ਐਂ ਲੱਗਦਾ ਵੀ ਜਿਵੇਂ ਉਹਨਾਂ ਦਾ ਜੰਗਲ ਰਾਜ ਆ, ਕਿਵੇਂ ਚੱਲੀ ਜਾਂਦਾ ਕੰਮ, ਕੋਈ ਸਮਝੋ ਬਾਹਰ ਹੋਈ ਵੀ ਗੱਲ ਜੀ।
ਲੱਗਦਾ ਕਿ ਬੰਦੇ ਜਿਹੜੇ ਟਰੇਸ ਕਰ ਕਰ ਕੀਤੇ ਜਾਣਗੇ ਜਾਂ ਹੋ ਜਾਣਗੇ?
ਹੁਣ ਇੱਕ ਵਾਰੀ ਤਾਂ ਪ੍ਰਸ਼ਾਸਨ ਨੇ ਸਾਨੂੰ, ਪੁਲਿਸ ਵਾਲਿਆਂ ਨੇ, ਮੁਲਾਜ਼ਮਾਂ ਨੇ ਇਹ ਭਰੋਸਾ ਦਿੱਤਾ, ਉਹ ਕਹਿੰਦੇ ਵੀ ਅਸੀਂ ਤਾਂ ਸ਼ਿੱਦਤ ਨਾਲ ਕੰਮ ਕਰ ਰਹੇ ਹਾਂ, ਪਰ ਸਾਨੂੰ ਉਮੀਦ ਇਸ ਕਰਕੇ ਘੱਟ ਜਾਂਦੀ ਹੈ ਵੀ ਅਸੀਂ ਪਹਿਲਾਂ ਵਾਲੇ ਬੰਦੇ ਖੁਦ ਫੜ ਕੇ ਫੜਾਤੇ ਸੀਗੇ, ਤਾਂ ਵੀ ਕੋਈ ਕਾਰਵਾਈ ਨਹੀਂ ਹੋਈ ਜੀ। ਇਸ ਕਰਕੇ ਅਸੀਂ ਨਿਰਾਸ਼ ਹਾਂ।
ਕਿੰਨਾ ਕੈਸ਼ ਤੁਸੀਂ ਦੱਸ ਰਹੇ ਸੀ?
ਤਕਰੀਬਨ 95,000 ਰੁਪਈਆ ਸੀਗਾ ਜੀ ਮੁੰਡੇ ਕੋਲੇ।